ਮਾਉ ਨੂੰ ਕਹਿੰਦਾ ਸੀ ਮਿੱਤਰਾ ਚਾਦਰਾਂ ਨਾ ਵਿਛਾਓ ਮਿੱਤਰਾ ਆ 4 ਮਹੀਨੇ ਚ ਅੱਜ ਤੇ ਲਾ ਦਿਓ ਤੇ ਆਪਾਂ ਜਿੱਤ ਜਾਗੇ ਦੁਬਾਰੇ ਆ ਜਾਗੇ ਕੀ ਹੋਇਆ ਕੀ ਹੋਇਆ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ ਹੱਸ ਲੋ ਹੱਸ ਲੋ ਪਰ ਤਾੜੀ ਠੋਕਿਆ ਕਰੋ ਠੋਕ ਕੇ ਕਿੱਥੇ ਆ ਮਿੱਤਰ ਪਿਆਰਾ ਮੈਂ ਉਹਨੂੰ ਕੁਝ ਨਹੀਂ ਕਹਿੰਦਾ ਪੰਜਾਬ ਦੇ ਲੋਗ ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ ਵਿਰੋਧੀ ਵੀ ਹੋਵੇ ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ ਕੀਤੀ ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਆਪਣੀ ਠੋਕਣ ਲੱਗ ਜਾਣ ਆਪਣੇ ਇੱਕ ਦੂਜੇ ਨੂੰ ਮਾਰਨ ਲੱਗ ਜਾਣ ਤੇ ਜੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਲੈਂਦਾ ਆਹ ਕਦੇ ਮੁੱਖ ਮੰਤਰੀ ਬਣੇ ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ ਇਹ ਉਹਨੂੰ ਮਿਲਦਾ ਹੈ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪੱਥ ਦੇ ਉੱਤੇ ਆਪਣੇ ਫਰਜ਼ ਤੇ ਡਟਿਆ ਰਹੇ ਓਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ ਠਾ ਕਰਦਾ ਅੱਖ ਚੁੱਕ ਤੀਰੀ ਵਾਂਗੂ ਆ ਖੂਨ ਵਗਿਆ ਜਦੋਂ ਖੂਨ ਵਗਿਆ ਉਹ ਕਹਿੰਦੇ ਲਸ਼ਕਰ ਚ ਤੜਪੜ ਹੋ ਗਈ ਕੇ ਫੜ ਕੇ ਲਿਆਓ ਓਏ ਫੜ ਕੇ ਲਿਆਂਦੀ ਬਜ਼ੁਰਗ ਮਾਈ ਉਹ ਕਹਿੰਦੀ ਰਾਜਾ ਮੇਰਾ ਕਸੂਰ ਹੀ ਕੋਈ ਨਹੀਂ ਤੇਰੇ ਲਸ਼ਕਰ ਚ ਮੇਰਾ ਮੁੰਡਾ ਕੰਮ ਕਰਦਾ ਸੀ ਤੇਰੇ ਲਸ਼ਕਰ ਚ ਜਾਨ ਦੇਦੀ ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਉਹਦੇ ਦੋ ਪੁੱਤਰ ਨੇ ਉਹਨਾਂ ਕੋ ਰੋਟੀ ਖਾਣ ਨੂੰ ਨਹੀਂ ਮੈਂ ਤਾਂ 베ਰੀ ਤੋਂ 베ਰ ਤੋੜਨ ਆਈ ਸੀ ਤੇ 베ਰੀ ਦੇ ਮਾਰਿਆ ਡੜਾ ਤੇ 베ਰੀ ਦੇ ਨਹੀਂ ਲੱਗਿਆ ਤੇਰੀ ਅੱਖ ਤੇ ਲੱਗਿਆ ਮਹਾਰਾਜਾ ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਨਾ ਉਹ ਕਹਿੰਦਾ ਛੱਡ ਦਿਓ ਬਜ਼ੁਰਗ ਨੂੰ ਕਹਿੰਦਾ ਜਾਓ ਸੋਨੇ ਦੀਆਂ 100 ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਨ ਨੂੰ ਦਿਓ ਉਹ ਕਹਿੰਦੇ ਮਹਾਰਾਜ ਤੁਹਾਡੀ ਅੱਖ ਪੰਨਤੀ ਖੂਨ ਦੀ ਤਤਿਰੀ ਵਗ ਜਾਂਦੀ ਆ ਮੂੰਹ ਖੂਨ ਨਾਲ ਭਰਿਆ ਪਿਆ ਕੱਪੜੇ ਲਾਲ ਹੋ ਗਏ ਇਹਨੂੰ ਕਿਵੇਂ ਛੱਡ ਦਈਏ ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ ਕਹਿੰਦਾ ਜੇ 베ਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ 베ਰ ਦੇ ਸਕਦਾ ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾ ਨੂੰ 100 ਸੋਨੇ ਦੀਆਂ ਸ਼ਰਤੀਆਂ ਜ਼ਰੂਰ ਦੇ ਸਕਦਾ ਹੈ। ਤਕਾ ਕੇ ਮਾਰੋ ਤਾੜੀ ਇਹ ਉਸ ਉਹ ਸੋਚ ਦੇ ਨਾਲ ਜਿੱਤੇਗਾ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬ ਹਾਰਦਾ ਰਿਹਾ ਮੁੱਖ ਮੰਤਰੀ ਘਰ ਭਰਦੇ ਰਹੇ ਆ। ਧੰਦਾ ਕਰਦੇ ਰਹੇ ਆ। ਪੰਜਾਬ ਦੇ 60000 ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ ਇਹ ਜਿੱਤੇਗਾ ਪੰਜਾਬ ਉਮੀਦ ਹੈ ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ ਤੁਹਾਡੇ ਮਾਨ ਸਨਮਾਨ ਦੀ ਇਹ ਉਮੀਦ ਹੈ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਏ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ ਕੰਗਲਾ ਪੰਜਾਬ ਇਹਨੂੰ ਦਿੱਤਾ ਪੰਜਾਬ ਵਾਜੀ ਕਿਰੰਜਾ ਹਜ਼ਾਰ ਕਰੋੜ ਤਾਂ ਮੈਂ ਜੇਬ ਚ ਲਈ ਫਿਰਦਾ ਇੱਥੇ ਕਿਸੇ ਚ ਪਾਈ ਫਿਰਦਾ 20000 ਕਰੋੜ ਪਤੰਦਰ ਕਹਿੰਦਾ ਮੈਂ ਰੇਤੇ ਚੋਂ ਕੱਢੂ 34000 ਕਰੋੜ ਆ ਕੇਦਰੀਵਾਲ ਤੇ ਝੂਠ ਤੇ ਝੂਠ 34000 ਕਰੋੜ ਕਹਿੰਦਾ ਬਜਟ ਚੋਂ ਕੱਢੂ 54000 ਕਰੋੜ ਨਾਲ ਤਾਂ ਸ਼ੁਰੂ ਕਰਾਂਗੇ ਤੇ ਪਤੰਦਰਾ ਆਏ 100 ਕਰੋੜ 100 ਵੀ ਨਹੀਂ ਆਇਆ 125 ਜਮਾ ਕਰਾਏ ਨੇ ਰੇਤੇ ਦੀ ਟਰਾਲੀ 3000 ਨੂੰ ਵਿਕਦੀ ਸੀ ਮੈਂ ਚੰਨੀ ਨਾਲ ਲੜਦਾ ਹੁੰਦਾ ਤੇ ਅੱਜ 21000 ਨੂੰ ਵੇਚਦਾ ਪੰਜਾਬ ਇਹਨੇ ਮੈਂ ਕਹਿੰਦਾ ਮਾਨ ਸਾਹਿਬ ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ ਮੈਂ ਛਾਤੀ ਠੋਕ ਕੇ ਤੈਨੂੰ ਕਹਿੰਨਾ ਪੰਜਾਬ ਤੈਨੂੰ ਸਵਾਲ ਕਰਦਾ ਹੈ ਕਿ ਅੱਜ 12500 ਕੰਟਰੈਕਟ ਵਾਲੇ ਟੀਚਰ ਖੜੇ ਆ ਮੈਂ ਉਹਨਾਂ ਕੋਲ ਜਾਊ ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ ਜਾਊ ਪੁੱਛਣੀ ਚਾਹੀਦਾ ਕੱਖ ਨਹੀਂ ਚਾਹੀਦਾ 12500 ਟੀਚਰ ਤੈਨੂੰ ਦੁਹਾਈਆਂ ਦਿੰਦੇ ਆ ਤੇਰੇ ਘਰ ਦੇ ਮੂਹਰੇ ਟੰਕੀਆਂ ਤੇ ਚੜ੍ਹੇ ਆ ਕਹਿੰਦੇ ਰੈਗੂਲਰ ਕਰ ਉਹ ਤੇਰੇ ਕੋਲ ਪੈਸੇ ਨਹੀਂ ਤੁਰਨ ਦੀ ਤਾਕਤ ਨਹੀਂ ਕਹਿਣਾ ਆਪਦੇ ਆਪ ਨੂੰ ਮਜ਼ਬੂਤ ਖਾਨ ਦਰਸ਼ਨੀ ਘੋੜਾਂ ਸਵੇਰੇ ਹੀ ਫੋਟੋ ਆ ਜਾਂਦੀ ਹੈ ਉਦੋਂ ਕਹਿੰਦੇ 50000 ਕਰੋੜ ਦੇਾਂਗੇ ਉਦੋਂ ਕਹਿੰਦੇ ਨੌਕਰੀ ਦੇਾਂਗੇ ਉਦੋਂ ਕਹਿੰਦੇ ਅਮਨ-ਅਮਾਨ ਦੇਾਂਗੇ ਦੱਸੋ ਅਮਨ-ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ ਜੇ 75% ਫਰੋਧੀਆਂ ਲੋਕੀ ਦਈ ਜਾਂਦੇ ਆ ਪੁਲਿਸ ਨੂੰ ਦੱਸਦੇ ਨਹੀਂ ਕੁੜੀ ਦੇ ਸਿਰ 'ਚ ਗੋਲੀ ਮਾਰੀ ਵਪਾਰੀ ਸੜਕ ਦੇ ਉੱਤੇ ਖੜਾ ਉਹਦੇ ਥਾੜ ਥਾੜ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ ਹੈ ਕੋਈ ਅਮਨਮਾਨ ਤੇ ਕੱਲਾ ਨਵਜੋਤ ਸਿੰਘ ਸਿੱਧੂ ਖੜਾ ਸੀ ਸੜਕ ਦੇ ਉੱਤੇ ਉਸ ਦਿਨ ਇਹਨਾਂ ਦਾ ਐਮਐਲਏ ਕਿੱਥੇ ਸੀ ਕਦੇ ਆਇਆ ਕੋਈ ਕਿਸੇ ਨੇ ਦਰਸ਼ਨ ਦਿੱਤੇ ਈਟੀਟੀ ਦੇ ਟੀਚਰ ਖੜੇ ਨੇ ਇਹਨਾਂ ਦੀ ਜਾਨ ਨੂੰ ਦੁਹਾਈ ਦਿੰਦੇ ਨੇ ਬੋਲੇ ਸ਼ਾਨਹਾਲ ਅੱਲਾਹ ਜ਼ਿੰਦਾਬਾਦ ਇਹ ਇਸ ਕਰਕੇ ਕਹਿਣਾ ਕਿ ਸਿੱਖ ਰਾਜ ਕਹਾਉਂਦਾ ਸੀ ਉਹ ਅੱਜ ਜੇ ਉਹ ਰਾਜ ਬਰਕਰਾਰ ਰਿਹਾ ਹੁੰਦਾ 20 ਕਰੋੜ ਦੀ ਆਬਾਦੀ ਹੁੰਦੀ ਉਹਦੀ 10 ਸੂਬੇ ਜਿਹੜੇ ਅੱਜ ਸਟੇਟ ਬਣੇ ਆ ਇਹ 10 ਸੂਬੇ ਹੁੰਦੇ ਉਹਦੇ ਚ 45% ਮੁਸਲਮਾਨ ਭਾਈ ਸੀ ਉਹਦੇ ਚ ਮੈਂ ਕਿਉਂ ਕਹਿਣਾ ਇਹ ਕਿਉਂਕਿ ਪੰਜਾਬ ਨਾ Hindu ਨਾ ਮੁਸਲਮਾਨ ਪੰਜਾਬ ਜੀਵੇ ਗੁਰਾਂ ਦੇ ਨਾਮ ਗੁਰਾਂ ਦੇ ਨਾਮ ਗੁਰਾਂ ਦੇ ਨਾਮ 45% ਮੁਸਲਮਾਨ ਵੀਰ ਸੀ ਪੰਜਾਬ ਦੇ ਸਿੱਖ ਰਾਜ 20% ਹਿੰਦੂ ਭਰਾ ਸੀ ਸਿੱਖ ਰਾਜ ਤੇ 10% ਸਿੱਖ ਸੀ ਫੇਰ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਹਾਉਂਦਾ ਸੀ ਸਿੱਖ ਰਾਜ ਕਿਉਂ ਕਿਉਂਕਿ ਉਹਨੂੰ ਚਲਾਉਣ ਵਾਲਾ ਗੁਰੂ ਦਾ ਫਲਸਫਾ ਸੀ ਗੁਰੂ ਦਾ ਫਲਸਫਾ ਸਰਪੱਤ ਦਾ ਭਲਾ ਸੀ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਬੋ ਸੀ ਉਸ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ ਤੇ ਜਦੋਂ ਬੜਕ ਮਾਰਦਾ ਸੀ ਨਾ ਪਹਾੜੀ ਦੇ ਉੱਤੇ ਖੜ ਕੇ ਮਹਾਰਾਜਾ ਰਣਜੀਤ ਸਿੰਘ ਤੇ ਗੋਰੇ ਸਤਲੁਜ ਨਹੀਂ ਸੀ ਟੱਪਦੇ ਗੈਸ ਛੱਡਦੇ ਹੁੰਦੇ ਠੋਕੋ ਤਾੜੀ ਉਹ ਸੂਰਮੇ ਦੇ ਨਾਂ ਤੇ ਜਿਹਦਾ ਜਨਮ ਸਥਾਨ ਆ ਸਾਹਮਣੇ ਆ ਉਹਨੂੰ ਭੁੱਲ ਗਏ ਗੁਰੂਆਂ ਦੇ ਵਿਰਸੇ ਨੂੰ ਭੁੱਲ ਗਏ ਗੁਰੂ ਭੁਲਾਤੇ ਗੁਰੂ ਕਹਿੰਦੇ ਸੀ ਲਾ ਟੋਲ ਤੇਰਾ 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 ਇਹ ਕਹਿੰਦੇ ਆ ਮੇਰਾ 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 ਉਹ ਕਹਿੰਦੇ ਸੀ ਸਰਬਤ ਕਾ ਭਲਾ ਇਹ ਕਹਿੰਦੇ ਆ ਸਰਬਤ ਕਾ ਭਲਾ ਸ਼ੁਰੂ ਕਰ ਮੇਰੇ ਘਰ ਤੋਂ ਸਾਡਾ ਭਲਾ ਉਦੋਂ 75 25 ਖੇਡਦੇ ਸੀ 75 25 ਪਤਾ ਨਾ ਮੈਂ ਕਹਿੰਦਾ ਹੁੰਦਾ ਵੀ 75 ਬਿਜ਼ਨਸ ਤੇਰਾ ਧੰਦਾ ਕਰ ਦੇ 75 ਬਿਜ਼ਨਸ ਤੇਰਾ ਤੇ 25 ਬਿਜ਼ਨਸ ਮੇਰਾ ਜਿਹਦਾ ਰਾਜ ਉਹਦਾ 75 ਤੇ ਮੇਰਾ 25 ਤੇ ਹੁਣ ਹੁਣ 80 20 ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ ਟੋਕੋ ਟਕਾ ਕੇ ਮੈਨੂੰ ਨਾ ਫੜਿਓ ਜੀ ਮੈਨੂੰ ਨਾ ਫੜਿਓ ਕਿਤੇ ਅੰਦਰ ਨਾ ਦਿਓ ਜੀ ਇਹ ਗੁਰੂਆਂ ਦਾ ਫਲਸਫਾ ਹੈ ਬੰਦ ਬੰਦ ਕਟਵਾਏ ਅਰਦਾਸਾਂ 'ਚ ਖੋਪੜੀਆਂ ਲਹਾਈਆਂ ਅਰਦਾਸਾਂ 'ਚ ਲੇਕਿਨ ਧਰਮ ਨਹੀਂ ਹਾਰਿਆ ਨੌਵੀਂ ਪਾਛਾਈ ਨੇ ਕਿੱਥੇ ਕਿਹਦੇ ਲਈ ਬਲਦਾਨ ਦਿੱਤਾ ਕੀ ਉੱਥੇ ਜਾਤ ਪਾਤ ਸੀ ਜਿਹੜੇ ਵੰਡੀਆਂ ਪਾਉਂਦੇ ਐ ਇੱਕ ਧਰਮ ਨੂੰ ਦੂਜਾ ਧਰਮ ਵੱਡਾ ਹੈ ਪੰਜਾਬ ਉਹਨਾਂ ਨੂੰ ਨਹੀਂ ਮੰਨਦਾ ਜਿਹੜੇ ਜਾਤ ਪਾਤ ਦੇ ਨਾਮ ਦੇ ਉੱਤੇ ਰਾਜਨੀਤੀ ਕਰਦੇ ਐ ਪੰਜਾਬ ਉਹਨਾਂ ਨੂੰ ਨਹੀਂ ਮੰਨਦਾ